ਈ ਅਮਰਿਤਪਾਲ ਸਿੰਘ ਦੇ ਪਰਿਵਾਰ ਕੋਲੋਂ ਪ੍ਰਵਾਣਗੀ ਲੈ ਕੇ ਆ ਜੇ ਸਰਟੀਫਿਕੇਟ ਲੈ ਕੇ ਆ ਜੇ ਮੇਰੀਆਂ ਨੂੰ ਆਰਐਸਐਸ ਨਾਲ ਆ ਜੇ ਤੇ ਮੇਰੀਆਂ ਨੂੰ ਕਾਂਗਰਸੀ ਆ ਜੇੜਾ ਮਰਜ਼ੀ ਆ ਜੇ ਜਿਹਦੇ ਤੇ ਉਹ ਮੋਹਰ ਲਾ ਦਣਗੇ ਉਹਦੇ ਨਾਲ ਮੈਂ ਬੈਠ ਜਾਊਂਗਾ ਕੀ ਲੱਗਦਾ ਹੈ ਕਿ ਆਰਐਸਐਸ ਦੇ ਨਾਲ ਕਨੈਕਟਡ ਇਸ ਤਰ੍ਹਾਂ ਮੈਟਰ ਨਿਕਸਾਰੇ ਮੈਟਰ ਦੀ ਮੈਂ ਗੱਲ ਨਹੀਂ ਕਰਦਾ ਪਰ ਮੈਟਰ ਤੇ ਬੜਾ ਸਪਸ਼ਟ ਹੈ ਦੱਸਣ ਕਿ ਆਰਐਸਐਸ ਦੇ ਆਗੂ ਨੇ ਸਭ ਤੋਂ ਪਹਿਲਾਂ ਐਲਾਨ ਜੇ ਕਿਸੇ ਨੇ ਕੀਤਾ ਤੇ ਆਰਐਸਐਸ ਦੇ ਆਗੂ ਨੇ ਕੀਤਾ ਹੈ ਤੇ ਪਰਿਵਾਰ ਕਹੀ ਜਾਂਦਾ ਸੀ ਇਲੈਕਸ਼ਨ ਲੜਨੀ ਦੇ ਅਖੀਰ ਤੱਕ ਕਹੀ ਜਾਂਦੇ ਆ ਪਰਿਵਾਰ ਤੇ ਮੀਟਿੰਗਾਂ ਵੀ ਕਰ ਰਿਹਾ ਹੈ ਕਿੱਥੇ ਆ ਕੇ ਲਗਾਤਾਰ ਯਾਰ ਕਿਹੜੇ ਵੇਲੇ ਦੀਆਂ ਗੱਲਾਂ ਕਰਦੇ ਮੈਂ ਤਾਂ ਉਸ ਤੋਂ ਪਹਿਲਾਂ ਦੀ ਗੱਲ ਕਰਦਾ ਟਿਕਟ ਐਲਾਨ ਹੋਣ ਤੋਂ ਪਹਿਲਾਂ ਉਮੀਦਵਾਰ ਲ ਐਲਾਨ ਲਾਉਣ ਤੋਂ ਪਹਿਲਾਂ ਥੋੜਾ ਜਿ ਤੁਸੀਂ ਵੀ ਅਪਡੇਟ ਰਿਆ ਕਰੋ ਨਾ ਹਾਂ ਠੀਕ ਹੈ ਨਾ ਉਸ ਸਮੇਂ ਜਿਹੜਾ ਹੈ ਪਰਿਵਾਰ ਜਿਹੜੀ ਗੱਲਾਂ ਕਰਦਾ ਰਿਹਾ ਹੈ ਹਾਂਜੀ ਤੇ ਜੱਕ ਦਾ ਵੀ ਪਰਿਵਾਰ ਜਿਹੜਾ ਯੂ ਟਰਨ ਲੈ ਕੇ ਚੋਣਾਂ ਵਾਲੇ ਪਾਸੇ ਆ ਜਾਂਦਾ ਹੈ ਉਹਦੀ ਉਮੀਦਵਾਰਤਾ ਐਲਾਨਦੇ ਨੇ ਉਹਦੇ ਪਿੱਛੇ ਦੱਸਦੇ ਨੇ ਕਿ ਕਿਹੜੀ ਮਜਬੂਰੀ ਬਣ ਗਈ ਕਿਹੜਾ ਪੰਥ ਤੋਂ ਉਤਰਿਆ ਰਾਤੋਂ ਰਾਤ ਤੇ ਰਾਤੋਂ ਰਾਤ ਹੀ ਤਾਂ ਚਲਾ ਗਿਆ ਕਿਸੇ ਨੂੰ ਸੱਦਾ ਦਿੱਤਾ ਸੀ ਕਿ ਆਓ ਵਿਚਾਰ ਕਰਨੀ ਕਿ ਭਾਈ ਅਮਰਪਾਲ ਸਿੰਘ ਇਲੈਕਸ਼ਨ ਲੜਨੀ ਕਿ ਲੜਨ ਲੜਨ ਕੇ ਨਾ ਲੜਨ ਕੋਈ ਆਇਆ ਹੋਵੇ ਕਿਸੇ ਜਥੇਬੰਦੀ ਦੀ ਪ੍ਰਮਾਣਿਕੀ ਦਿਖਾ ਦੇਣਾ ਕਿਸੇ ਨੂੰ ਸੱਦਿਆ ਹੋਵੇ ਉਥੇ ਚਾਰਜੀ ਕਰਦੇ ਤੇ ਚਾਰਜੀ ਹੋਰ ਰੜ ਕੇ ਉਥੇ ਪੰਥਕ ਉਮੀਦਵਾਰ ਦੀ ਸਾਝਾ ਉਮੀਦਵਾਰ ਦੀ ਸੰਗਤ ਨੇ ਕਹਿਤਾ ਜੀ ਰਾਣ ਕਰਤਾ ਯਾਰ ਕਿਉਂ ਵਾਰ-ਵਾਰ ਸ਼ਰਾਬੇ ਕਰਦੇ ਕਿਉਂ ਧੋਖਾ ਦਿੰਦੇ ਹਾਂਜੀ ਕਿਉਂ ਸਿੱਖੀ ਦੇ ਨਾਲ ਖੇਡਾਂ ਖੇਡੀਆਂ ਜਾਂਦੀਆਂ ਹਾਂਜੀ ਇਸ ਕਰਕੇ ਸੇਡਾ ਤੋਂ ਬਚਨ ਵਾਸਤੇ ਫਿਰ ਮੈਂ ਚੈਲੰਜ ਕਰਦਾ ਜਿਹਦੀ ਆਪਾ ਗੱਲ ਕਰਦਾ ਉਹ ਆ ਜੇ ਜਿਹੜਾ ਮਰਜੀ ਆ ਜੇ ਦੁਨੀਆ ਦੇ ਕਿਸੇ ਵੀ ਕੋਨੇ ਚੋਂ ਕਿਸੇ ਨੂੰ ਮਿਲਾਓ ਕੱਲਾ ਵਿਰਸਾ ਸਿੰਘ ਬਲਟੋਹਾ ਤੇ ਕੱਲਾ ਉਹ ਆ ਜੇ ਇੱਕ ਟੀਵੀ ਚੈਨਲ ਹੋਊ ਇੱਕ ਕਮਰਾ ਹੋਊ ਹਾਂਜੀ ਉੱਥੇ ਆਣ ਕੇ ਬਹਿਸ ਕਰ ਲੈਣਾ ਦਤਾਰਾ ਕਰ ਲੈਣਾ ਜੇ ਮੇਰਾ ਪੱਖ ਕਮਜ਼ੋਰ ਹੋਊਗਾ ਤੇ ਮੈਂ ਮੈਦਾਨ ਛੱਡ ਕੇ ਚਲ ਜੂ ਜੇ ਮੇਰੇ 'ਚ ਕੋਈ ਕਸਰ ਹੋਊ ਮੈਦਾਨ ਛੱਡ ਦੂੰ ਹਾਂਜੀ ਤੇ ਜੇ ਮੈਂ ਝੂਠਾ ਹੋਵਾਂ ਮੈਂ ਮਦਾਨ ਛੱਡ ਜੂ ਨਾਲੇ ਪਤਾ ਲੱਗ ਜੂ ਕੋਈ ਸੱਚਾ ਕਿਹੜਾ ਹੈ ਝੂਠਾ ਕਿਹੜਾ ਹੈ ਇਹ ਵੀ ਪਤਾ ਲੱਗ ਜੂਗਾ ਹਾਂਜੀ ਤੇ ਜੇ ਸਾਰਾ ਕੁਝ ਹੈ ਸਾਰਾ ਕੁਝ ਹੈ ਮਤਲਬ ਜਿਹੜੀ ਜਿੱਦ ਨਾਲ ਸਪਸ਼ਟ ਹੁੰਦਾ ਹੈ ਫਿਰ ਕਿਉਂ ਨਹੀਂ ਆਉਦੇ ਸਾਹਮਣੇ ਤੋਂ ਲੋਕਾਂ ਨੂੰ ਕਹਿੰਦੇ ਐ ਕਿ ਜਿਹੜਾ ਜਿਹੜਾ ਅ ਮਤਲਬ ਜੇਲ੍ਹ ਦੇ ਵਿੱਚੋਂ ਕਢਾਉਣਾ ਹੈ ਤੇ ਜਿਤਾਉਣਾ ਜ਼ਰੂਰੀ ਕਿਹੜਾ ਕਾਨੂੰਨ ਹੈ ਓਏ ਹੈੜਾ ਕਾਨੂੰਨ ਓਏ ਹੈਗਾ ਕਾਨੂੰਨ ਕੋਈ ਸਿਸਟਮ ਕੋਈ ਨਿਜ਼ਮ ਕੋਈ ਪ੍ਰਵਿਧਨ ਕੋਈ ਅਦਾਲਤੀ ਹੁਕਮ ਕਿ ਜਿਹੜਾ ਬੰਦਾ ਕਿਸੇ ਇਲੈਕਸ਼ਨ ਦੇ ਵਿੱਚ ਚੁਣਿਆ ਜਾਂਦਾ ਆ ਤੇ ਇਲੈਕਸ਼ਨ ਦੇ ਵਿੱਚ ਚੁਣੇ ਜਾਣ ਤੋਂ ਬਾਅਦ ਉਹਨੂੰ ਰਿਹਾਈ ਮਿਲ ਜਾਂਦੀ ਐ। ਉਹਨੂੰ ਵੀ ਵੈਸੇ ਹੀ ਦੋਣ ਤੇ ਚੋਣ ਤੇ ਚੋਣ ਤੇ 6 ਮਹੀਨੇ ਤੱਕ ਵੈਸੇ ਹੀ ਬਾਹਰ ਆ ਜਾਣਾ। ਕੋਈ ਫਾਂਸੀ ਦੀ ਸਜ਼ਾ ਥੋੜੀ ਹੋਈ ਆ। ਜਾਂ ਉਮਰ ਕਾਇ ਥੋੜੀ ਹੋਈ ਆ। ਮੈਂ ਸੱਚੇ ਪਾਤਸ਼ਾਹ ਮੈਂ ਬਿਰੀ ਗੱਲ ਨੂੰ ਇਹਨਾਂ ਕੋਈ ਪੁੱਠਾ ਨਾ ਲਵੇ। ਮੇਰਾ ਕਹਿਣ ਦਾ ਮਤਲਬ ਹੈ। ਹਾਂਜੀ ਇਸ ਕਰਕੇ ਜਿਹਨੂੰ ਫਾਂਸੀ ਦੀ ਸਜ਼ਾ ਹੋਈ ਸੀ ਉਹਦੇ ਵਾਸਤੇ ਦੀ ਭੈਣ ਖੜੀ ਕੀਤੀ ਸੀ। ਉਹਦੇ ਸਾਰੇ ਹੀ ਹੋਰ ਪਾਸੇ ਚੱਲੇ ਸੀਗੇ। ਜਿਹੜੇ ਆਪਣੇ ਆਪ ਨੂੰ ਪੰਥਕ ਕਹਿੰਦੇ ਆ। ਉਹਦੀ ਭੈਣ ਦਾ ਜੋ ਨਰਾਦਰ ਕੀਤਾ ਉਹ ਉਹਦੀ ਭੈਣ ਦਾ ਨਰਾਦਰ ਨਹੀਂ ਜਿਹੜਾ 29 ਸਾਲਾਂ ਤੋਂ ਫਾਂਸੀ ਦੇ ਤੱਕ ਛੇਡੇ ਘੋਟਾ ਉਹ ਦਾ ਨਰਾਦਰ ਸੀ ਇਸ ਕਰਕੇ ਜਿਹੜੀ ਇਹ ਗੱਲ ਪ੍ਰਚਾਰ ਕੀਤਾ ਜਾਂਦਾ ਆ ਕਿ ਜਿਹੜਾ ਜਿਹੜਾ ਪਾਰਲੀਮੈਂਟ ਦੀ ਚੋਣ ਜਿੱਤ ਜਾਂਦਾ ਆ ਤੇ ਉਹ ਵਿਹਾਹ ਹੋ ਜਾਂਦਾ ਹੈ ਕਿਤੇ ਕਾਨੂੰਨ ਦਿਖਾ ਦਿਓ ਕੋਈ ਨਿਯਮ ਦਿਖਾ ਦਿਓ ਤੇ ਠੀਕ ਹੈ ਜੀ ਅਸੀਂ ਵੀ ਇਹੀ ਕਹਿੰਦਾ ਕਿ ਇਹਨੂੰ ਬਣਾ ਕੇ ਪਈ